ਪਿੰਡ ਚੱਕ ਅਤਰ ਸਿੰਘ ਵਾਲਾ ਦੇ ਆਮ ਆਦਮੀ ਮਹੱਲਾ ਕਲੀਨਿਕ ਨੂੰ ਚੋਰਾਂ ਨੇ ਬਣਾਇਆ ਆਪਣਾ ਨਿਸ਼ਾਨਾ। ਦੱਸ ਦਈਏ ਕਿ ਬੀਤੀ ਰਾਤ ਸੰਗਤ ਮੰਡੀ ਅਧੀਨ ਬਠਿੰਡਾ ਬਾਦਲ ਰੋਡ ਤੇ ਪੈਂਦੇ ਪਿੰਡ ਚੱਕ ਅਤਰ ਸਿੰਘ ਵਾਲਾ ਦੇ ਆਮ ਆਦਮੀ ਮਹੱਲਾ ਕਲੀਨਿਕ ਨੂੰ ਬੀਤੀ ਰਾਤ ਚੋਰਾਂ ਨੇ ਆਪਣਾ ਨਿਸ਼ਾਨਾ ਬਣਾ ਲਿਆ। ਜਾਣਕਾਰੀ ਦਿੰਦੇ ਹੋਏ ਫਾਰਮੇਸੀ ਅਫਸਰ ਰਮਨਦੀਪ ਸਿੰਘ ਨੇ ਦੱਸਿਆ ਹੈ ਕਿ ਜਦ ਉਹ ਸਵੇਰੇ ਆਪਣੀ ਡਿਊਟੀ ਤੇ ਮਹੱਲਾ ਕਲੀਨਿਕ ਤੇ ਆਏ ਤਾਂ ਜਦ ਆ ਕੇ ਦੇਖਿਆ ਤਾਂ ਮਹੱਲਾ ਕਲੀਨਿਕ ਦੇ ਮੇਨ ਗੇਟ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਜਦ ਅੰਦਰ ਜਾ ਕੇ ਦੇਖਿਆ ਤਾਂ ਇਨਵੇਟਰ ਅਤੇ ਉਸ ਦਾ ਬੈਟਰਾ ਅਤੇ ਏਸੀ ਗਾਇਬ ਸਨ ਅਤੇ ਡਿਸਪੈਂਸਰੀ ਵਿੱਚ ਪਈਆਂ ਦਵਾਈਆਂ ਵੀ ਚੋਰਾਂ ਵੱਲੋਂ ਖਿਲਾਰੀਆਂ ਪਈਆਂ ਸਨ। ਉਹਨਾਂ ਦੱਸਿਆ ਹੈ ਕਿ ਇਸ ਬਾਰੇ ਸਾਡੇ ਵੱਲੋਂ ਥਾਣਾ ਆਨੰਦਗੜ੍ਹ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਹਾਂਜੀ, ਮੈਂ ਰਮਨਦੀਪ ਸਿੰਘ ਇੱਥੇ ਬਤੌਰ ਫਾਰਮੇਸੀ ਅਫਸਰ ਪੋਸਟਿੰਗ ਤੇ ਹਾਂ ਚੱਕ ਅਤਰ ਸਿੰਘ ਵਾਲਾ ਆਮ ਆਦਮੀ ਕਲੀਨਿਕ ਦੇ ਵਿੱਚ। ਜਦ ਸਵੇਰੇ ਅਸੀਂ ਰੋਜ਼ਾਨਾ ਵਾਂਗੂ ਡਿਊਟੀ ਤੇ ਆਏ ਹਾਂ, 8:10 ਦੇ ਤਕਰੀਬਨ ਗੇਟ ਖੋਲ੍ਹਣ ਲੱਗੇ, ਪਹਿਲਾਂ ਹੀ ਤਾਲਾ ਟੁੱਟਿਆ ਹੋਇਆ ਸੀ ਮੇਨ ਗੇਟ ਦਾ ਜਿਹੜਾ ਓਪੀਡੀ ਦਾ। ਉਸ ਤੋਂ ਬਾਅਦ ਅਸੀਂ ਅੱਗੇ ਐਂਟਰ ਹੋਏ ਹਾਂ। ਉਸ ਤੋਂ ਬਾਅਦ ਮੇਨ ਜਿਹੜੀ ਆਪਣੀ ਡਿਸਪੈਂਸਰੀ ਹੈ, ਇਸ ਦੇ ਮੰਨ ਲਓ ਵਿੰਡੋ ਟੁੱਟੀ ਹੋਈ ਸੀ। ਵਿੰਡੋ ਰਾਹੀਂ ਐਂਟਰ ਹੋ ਕੇ ਇੱਥੇ ਇਨਵਰਟਰ ਚੋਰੀ ਹੋਇਆ ਹੈਗਾ ਤੇ ਇੱਕ ਇਨਵਰਟਰ ਦਾ ਬੈਟਰਾ ਚੋਰੀ ਹੋਇਆ ਹੈ। ਜਦੋਂ ਅੱਗੇ ਦੇਖਿਆ ਜਾ ਕੇ ਮੇਨ ਓਪੀਡੀ ਵਾਲਾ ਏਸੀ ਵੀ ਹੈ ਨਹੀਂ ਸੀ। ਏਸੀ ਦਾ ਇਨਡੋਰ ਤੇ ਆਊਟਡੋਰ ਦੋਨੇ ਚੋਰੀ ਹੋਏ ਹੈ ਤੇ ਨਿੱਕੀ ਜਿਹੀ ਇੱਕ ਬਾਲ ਫੈਨ ਸੀ, ਉਹ ਵੀ ਚੋਰੀ ਹੋ ਚੁੱਕੀ ਹੈ। ਇੱਦਾਂ ਤੋੜ ਭੰਨ ਵੀ ਕਾਫੀ ਕਰੀ ਵੀ ਹੈ। ਮੈਡੀਸਨ ਜਿਹੜੀ ਹੈਗੀ ਹੈ ਡਿਸਪੈਂਸਰੀ ਵਿੱਚ ਖਿਲਾਰੀ ਹੋਈ ਹੈ ਸਾਰੀ।
ਕੀ ਪੁਲਿਸ ਰਿਪੋਰਟ ਕੀਤੀ ਹੈ?
ਹਾਂਜੀ, ਇਸ ਤੋਂ ਬਾਅਦ ਜਦੋਂ ਅਸੀਂ ਮੌਕਾ ਦੇਖਿਆ, ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਕਰੀ ਹੈ। ਪੁਲਿਸ ਆ ਕੇ ਮੌਕਾ ਦੇਖ ਗਈ ਹੈ ਤੇ ਉਹ ਆਪਣੀ ਸੈਂਪਲਿੰਗ ਵਗੈਰਾ ਕਰਕੇ ਚਲੀ ਗਈ ਹੈ।